Punjabi suba ਚੈਨਲ ਦੇਖ ਰਹੇ ਸਾਰੇ ਸਤਿਕਾਰਯੋਗ ਸੱਜਣਾਂ ਦਾ ਸਵਾਗਤ। ਸੋ ਜੋ ਅੱਜ ਦਾ ਮੁੱਦਾ ਚੱਲਦਾ ਪਿਆ, ਜੋ ਅੱਜ ਦਾ ਮਸਲਾ ਚੱਲਦਾ ਪਿਆ ਘੱਗਰ ਨੂੰ ਲੈ ਕੇ, ਘੱਗਰ ਦਰਿਆ ਦੇ ਪੱਧਰ ਨੂੰ ਲੈ ਕੇ, ਪਾਣੀ ਨੂੰ ਲੈ ਕੇ, ਜੋ ਪਿੱਛੋਂ ਛੱਡਿਆ ਜਾ ਰਿਹਾ ਕਾਫੀ। ਅਤੇ ਹੁਣ ਇਸ ਸਮੇਂ ਅਸੀਂ ਮਕੋੜ ਸਾਹਿਬ ਖੜੇ ਸੀ ਅਤੇ ਇੱਥੋਂ ਦੇ ਜੋ ਸਥਾਨਕ ਲੋਕ ਨੇ ਉਹ ਵੀ ਘੱਗਰ ਦੇ ਕਿਨਾਰੇ ਦੇਖੋ ਘੱਗਰ ਦੀ ਦੇਖ ਰੇਖ ਹੇਠ ਲੱਗੇ ਹੋਏ ਹਨ। ਜੋ ਅੱਜ ਘੱਗਰ ਦੇ ਹਾਲਾਤ ਚੱਲਦੇ ਪਏ ਨੇ, ਕਿਵੇਂ ਚੱਲਦੇ ਪਏ ਨੇ ਜੀ?
ਘੱਗਰ ਦੇ ਹਾਲਾਤ ਅਜੇ ਤਾਂ ਠੀਕ ਨੇ ਜੀ, ਪਾਣੀ ਵਧਣ ਦਾ ਸੰਭਾਵਨਾ ਬਹੁਤ ਜ਼ਿਆਦਾ ਪਾਣੀ ਦੱਸ ਰਹੇ ਨੇ ਪਿੱਛੇ।
ਜੀ।
ਉਹ ਪ੍ਰਸ਼ਾਸਨ ਆਈ ਜਾਂਦਾ ਇੱਥੇ ਵੀ ਸਾਨੂੰ ਕੋਈ ਸਾਧਨ ਨਹੀਂ ਦੇ ਰਹੇ, ਕੋਈ JCB, ਕੋਈ ਹੋਰ ਪੋਪਲੈਂਡ ਤੁਹਾਨੂੰ ਸਾਨੂੰ ਦੇਣ ਦਾ ਹੱਕ ਬਣਦਾ ਹੈ।
ਜੀ ਜੀ।
ਸਾਨੂੰ ਜੋ ਜ਼ਰੂਰੀ ਆ, ਕਿਤੇ ਨਾ ਕਿਤੇ ਲੋੜ ਪੈ ਜਾਂਦੀ ਆ ਬੰਦੇ ਨੂੰ। ਇੱਕ ਜੋ ਖੱਡੇ ਬਹੁਤ ਪੈ ਰਹੇ ਨੇ ਬੰਨ ਤੇ ਹਰੇਕ ਜਗ੍ਹਾ, ਵੀ ਉਹ ਖੱਡੇ ਮਾਰਨ ਖਾਤਰ ਪਹਿਲੀ ਬੰਦੇ ਨੂੰ ਪ੍ਰਬੰਧ ਚਾਹੀਦਾ, ਸਾਨੂੰ ਪ੍ਰਬੰਧ ਦਾ ਕਰੋ ਕਰਨਾ ਚਾਹੀਦਾ।
ਬਿਲਕੁਲ ਜੀ, ਇਹਨਾਂ ਦੀ ਗੱਲ ਨਾਲ ਸਹਿਮਤ ਹਾਂ ਅਸੀਂ ਬਿਲਕੁਲ। ਤੇ ਤਰੀਕ ਅਸੀਂ ਅੱਜ ਦੱਸ ਦੇਣੀ ਚਾਹਾਂਗੇ, 30 ਤਰੀਕ 8ਵਾਂ ਮਹੀਨਾ 2025 ਤੇ ਸਵੇਰ ਦੇ ਕੋਈ 9:30 ਦਾ ਟਾਈਮ ਹੈ। ਸੋ ਅਸੀਂ ਅੱਗੇ ਵੀ ਸਾਡੇ ਸਤਿਕਾਰਯੋਗ ਨੇ, ਇਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ। ਹਾਂਜੀ, ਤੁਸੀਂ ਕਿਵੇਂ ਦਾ ਪ੍ਰਬੰਧ ਦੇਖਦੇ ਪਏ ਹੋ ਇਸ ਸਮੇਂ?
ਦੇਖੋ ਜੀ, ਰਾਤ ਆਏ ਸੀਗੇ ਮੰਤਰੀ ਸਾਹਿਬ।
ਜੀ ਜੀ।
ਉਹ ਪਾਈਪਲਾਈਨ ਮਸ਼ੀਨਾਂ ਨੂੰ ਕਹਿ ਗਏ ਸੀਗੇ ਬੰਨ ਹੋ ਗਿਆ ਕਮਜ਼ੋਰ, ਬਾਰਿਸ਼ ਨੇ ਕਮਜ਼ੋਰ ਕਰਤਾ ਬੰਨ ਦਾ, ਸਾਨੂੰ ਖਤਰਾ।
ਜੀ ਜੀ।
ਹੁਣ ਮਿੱਟੀ ਲਾਉਣ ਦਾ ਟਾਈਮ ਹੈ, ਪਾਈਪਲਾਈਨਾਂ ਮਸ਼ੀਨਾਂ ਮਿਲ ਜਾਣੀਆਂ ਚਾਹੀਦੀਆਂ ਦੋ ਚਾਰ ਇਕੱਠੀਆਂ, ਲੰਬਾ ਮਤਲਬ ਲਾ ਲਿਓ ਉਹ ਹੈ ਬੰਨ ਹੈ ਵੀ ਹੁਣ ਲਾਉਣ ਦਾ ਫਾਇਦਾ, ਫਿਰ ਮਗਰੋਂ ਕੀ ਫਾਇਦਾ?
ਜੀ ਜੀ। ਬਿਲਕੁਲ ਜੀ।
ਥੈਲੇ ਲਾਉਣ ਦਾ ਮਗਰੋਂ ਕੋਈ ਫਾਇਦਾ ਨਹੀਂ ਹੈ। ਹੁਣ ਟਾਈਮ ਹੈ ਮਤਲਬ ਲਾ ਲੇ ਸਾਨੂੰ ਪਾਈਪਲਾਈਨਾਂ ਮਸ਼ੀਨਾਂ ਉੱਧਰ ਵੀ ਲਾ ਦੇਣ, ਇੱਧਰ ਵੀ ਲਾ ਦੇਣ। ਮਿੱਟੀ ਦੀ ਲੋੜ ਹੈ, ਕੋਈ ਟਰਾਲੀਆਂ ਦੀ ਲੋੜ ਹੈ, ਟਰਾਲੀਆਂ ਨਾਲ ਜੇ ਮਤਲਬ ਲਾ ਲੇ ਉਹ ਵਿੱਚ ਤੋਂ ਲੱਗਦੀ ਹੈ, ਵਿੱਚ ਨਾਲ ਮਤਲਬ ਲਾ ਲੇ ਸਾਨੂੰ ਮਤਲਬ ਲਾ ਲੇ ਹੁਣ ਲੋੜ ਹੈ ਮਤਲਬ ਲਾ ਲੇ। ਰਾਤ ਆਏ ਸੀਗੇ ਮੰਤਰੀ ਸਾਹਿਬ, ਕਹਿ ਗਏ ਨੇ, ਅਜੇ ਤੱਕ ਕੋਈ ਮਸ਼ੀਨ ਨਹੀਂ ਆਈ। ਹੁਣ ਟਾਈਮ ਆ, ਫਿਰ ਕੀ ਕਰਾਂਗੇ?
ਬਿਲਕੁਲ ਜੀ।
ਫਿਰ ਤਾਂ ਕੋਈ ਫਾਇਦਾ ਨਹੀਂ ਜੀ ਉਹਦਾ। ਹਾਂ, ਮਤਲਬ ਲਾ ਲੇ ਹੁਣ ਟਾਈਮ ਸੰਭਾਲਣ ਦਾ ਖਤਰਾ ਬਹੁਤ ਹੈ, ਮਤਲਬ ਲਾ ਲੇ ਪਿੰਡ ਨੂੰ ਵੀ ਖਤਰਾ ਹੈ, ਫਸਲ ਨੂੰ ਤਾਂ ਖਤਰਾ ਹੈ ਹੀ ਹੈ।
ਬਿਲਕੁਲ। ਬਿਲਕੁਲ।
ਮਤਲਬ ਇਹ ਮਿਹਰਬਾਨੀ ਕਰਕੇ ਮਤਲਬ ਲਾ ਲੇ ਮਸ਼ੀਨਾਂ ਜ਼ਰੂਰ ਲਾ ਦੇਣ, ਹੁਣੇ ਲਾ ਦੇਣ।
ਜੀ ਜੀ ਜੀ।
ਹਾਂਜੀ।
ਜਿਵੇਂ ਕਿ ਇਹ ਖਤਰਾ ਦੀ ਗੱਲ ਕਰਦੇ ਪਏ ਨੇ ਵੀ ਬਹੁਤ ਜ਼ਿਆਦਾ ਖਤਰਾ ਹੈ, ਸੋ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਇਸ ਸਮੇਂ ਜੋ ਘੱਗਰ ਦੇ ਹਾਲਾਤ ਚੱਲਦੇ ਪਏ ਨੇ ਉਹਨਾਂ ਨੂੰ ਹੋਰ ਮਜ਼ਬੂਤ ਕੀਤਾ ਜਾਏ ਜਿੰਨਾ ਵੀ ਹੋ ਸਕੇ। ਸੋ ਮੰਤਰੀ ਸਾਹਿਬ ਆਏ ਹਨ, ਸੋ ਉਹ ਕਹਿ ਕੇ ਗਏ ਨੇ, ਇਹਨਾਂ ਨੂੰ ਵਿਸ਼ਵਾਸ ਦਵਾ ਕੇ ਗਏ ਨੇ ਵੀ ਤੁਹਾਡਾ ਜੋ ਕੰਢਿਆਂ ਦੇ ਕਿਨਾਰੇ ਨੇ ਵੀ ਇਹਨਾਂ ਨੂੰ ਪੱਕੇ ਕਰਾਂਗੇ। ਸੋ ਇਹ ਵੀ ਇਸੇ ਆਸ ਤੇ ਬੈਠੇ ਨੇ ਦੇਖੋ ਇਕੱਠ ਕਰਕੇ ਵੀ ਮੰਤਰੀ ਸਾਹਿਬ ਆਉਣਗੇ ਅਤੇ ਜੋ ਸਾਡਾ ਕੰਮ ਵਿਚਾਲੇ ਹੈ, ਅਧੂਰਾ ਕੰਮ ਪੂਰਾ ਕੀਤਾ ਜਾਵੇਗਾ।